ਮਿੱਤਰੋ, ਇਹ ਫਾਰਮ ਕਿੱਲਿਆਂ ਦੇ ਸਿਰ ਤੇ ਨਹੀਂ, ਡਾਲਰਾਂ ਦੇ ਸਿਰ ਤੇ ਬਣਿਆ, ਕਿਉਂਕਿ ਇੱਥੋਂ ਦੀ ਫੈਮਿਲੀ ਕਾਫੀ ਲੰਮੇ ਸਮੇਂ ਤੋਂ ਬਾਹਰ ਰਹਿੰਦੀ ਆ। ਇਹ ਫਾਰਮ ਪਿੰਡ ਕਿਲਾ ਹਾਂਸ ਦੇ ਵਿੱਚ ਆ। ਸਰਦਾਰ ਬਲਦੇਵ ਸਿੰਘ ਸੇਖੋਂ ਦੀ ਯਾਦ ਦੇ ਵਿੱਚ ਉਸਦੇ ਸਪੁੱਤਰਾਂ ਨੇ ਬਣਵਾਇਆ। ਸਪੁੱਤਰਾਂ ਨੇ ਕਮਾਲ ਹੀ ਕਰਤੀ, ਫਾਰਮ ਦੀ ਛੱਤ ਦੇ ਉੱਪਰ ਸਵੀਮਿੰਗ ਪੂਲ ਚੜ੍ਹਾਤਾ, ਰੇਨਫਾਲ ਵਰਗਾ ਨਜ਼ਾਰਾ ਬਣਾਤਾ। ਫਾਰਮ ਨੂੰ ਵਾਈਟ ਕਲਰ ਕਰਕੇ ਤੇ ਲਾਲ ਪੱਟੀ ਕਰਕੇ ਕਹਿਰ ਕਮਾਤਾ ਬਾਈ ਜੀ। ਕਿੱਡਾ ਸੋਹਣਾ ਫਾਰਮ ਲੱਗਦਾ। ਸਾਈਡ ਤੋਂ ਪੌੜੀਆਂ ਚੜ੍ਹੀਆਂ ਨੇ, ਛੱਤ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਗੱਲ ਹੈਰਾਨੀ ਵਾਲੀ ਗੱਲ ਆ ਵੀ ਇੱਥੇ ਕਿਲਾ ਹਾਂਸ ਦੇ ਗਰੀਬ ਲੋਕ free of cost marriage function ਜਾਂ ਕੋਈ ਵੀ ਕੁਛ ਕਰ ਸਕਦੇ ਜੀ। ਉਸ ਤੋਂ ਬਾਅਦ ਉਹਨਾਂ ਨੂੰ ਸਿਰਫ ਸਫਾਈ ਕਰਨੀ ਜ਼ਰੂਰੀ ਆ, ਕੋਈ ਫੀਸ ਨਹੀਂ ਲੈਂਦੇ ਇਹ ਵੀਰ। ਤਾਂ ਲਗਭਗ ਸੋਲਾਂ ਸੌ ਸਕੁਅਰ ਫੁੱਟ ਏਰੀਆ ਛੱਤ ਆ ਤੇ ਤੁਸੀਂ ਉੱਪਰ ਨਜ਼ਾਰਾ ਵੇਖੋ, ਕਿੱਡਾ ਸੋਹਣਾ ਸਵੀਮਿੰਗ ਪੂਲ ਬਣਾਇਆ। ਚਾਰ ਦੀ ਮੋਟਰ ਦਾ ਪਾਣੀ ਇਸ ਤਰੀਕੇ ਨਾਲ ਚੜ੍ਹਾਇਆ, ਉਸ ਤੋਂ ਬਾਅਦ ਇੱਥੋਂ ਸਿੱਧਾ ਪਾਣੀ ਖੇਤਾਂ ਦੇ ਵਿੱਚ ਜਾਂਦਾ। ਪਾਣੀ ਦੀ ਬਿਲਕੁਲ ਵੀ ਬਰਬਾਦੀ ਨਹੀਂ ਹੁੰਦੀ ਤੇ ਹਮੇਸ਼ਾ ਚਿੱਟਾ ਤੇ ਤੰਦਰੁਸਤ ਸਾਫ਼ ਸੁਥਰਾ ਪਾਣੀ ਰਹਿੰਦਾ, ਬਿਲਕੁਲ ਮਿੱਠਾ। ਉਸ ਤੋਂ ਬਾਅਦ ਨੀਚੇ ਆ ਜਾਂਦੇ ਆ ਜੀ, ਬਰਾਂਡੇ ਦੇ ਅੰਦਰ ਦਾ ਨਜ਼ਾਰਾ ਤੁਹਾਨੂੰ ਵਿਖਾਉਣੇ ਆ। ਇਸ ਤਰੀਕੇ ਨਾਲ ਬੂੰਦਾਬਾਂਦੀ ਹੁੰਦੀ ਰਹਿੰਦੀ ਆ, ਰੇਨਫਾਲ ਹੁੰਦਾ ਰਹਿੰਦਾ ਤੇ ਉਸ ਤੋਂ ਬਾਅਦ ਜੋ ਵੀ ਪਾਣੀ ਆ ਇਸ ਡਿੱਗੀ ਦੇ ਵਿੱਚ ਇਕੱਠਾ ਹੋ ਕੇ ਉਸ ਤੋਂ ਬਾਅਦ ਸਿੱਧਾ ਖੇਤਾਂ ਵਿੱਚ ਨਿਕਲ ਜਾਂਦਾ। ਕਿੱਦਾਂ ਦਾ ਲੱਗਿਆ ਫਾਰਮ ਜ਼ਰੂਰ ਦੱਸਿਆ ਜੇ। ਮੇਰੇ ਆਈਡੀਆ ਨਾਲ ਲੱਗਦਾ ਵੀਹ ਬਾਈ ਲੱਖ ਰੁਪਈਆ ਸ਼ਾਇਦ ਇਹਦੇ ਤੇ ਲੱਗਿਆ ਹੋਊਗਾ। ਬਾਕੀ ਫੁੱਲ ਵੀਡੀਓ ਮੈਂ ਪਾਈ ਹੈ YouTube ਤੇ, ਜਾ ਕੇ ਤੁਸੀਂ ਦੇਖ ਸਕਦੇ ਜੇ, ਕੱਲੀ ਕੱਲੀ ਡਿਟੇਲ ਬਾਰੇ ਦੱਸਿਆ ਹੈ। ਕਿੱਡਾ ਸੋਹਣਾ ਲੱਗਦਾ ਰੇਨਫਾਲ। ਵੀਡੀਓ ਸ਼ੇਅਰ ਕਰ ਦਿਓ। ਰੱਬ ਰਾਖਾ।